BJP ਪੰਜਾਬ ਦੇ ਉਪ ਪ੍ਰਧਾਨ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਗਿਆ ਕਿ ਭਾਰਤ ਸਰਕਾਰ ਵੱਲੋਂ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਯਾਦ ਨੂੰ ਤਾਜ਼ਾ ਰੱਖਣ ਲਈ ਪੰਜਾਬ ਦੇ ਟੂਰਿਜ਼ਮ ਵਿੱਚ ਵਾਧਾ ਕਰਨ ਲਈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜੱਦੀ ਪਿੰਡ ਖਟਕੜ ਕਲਾ ਵਿਖੇ ਹੈਰੀਟੇਜ ਸਟਰੀਟ ਬਣਾਉਣ ਲਈ 55 ਕਰੋੜ ਰੁਪਏ ਤੋਂ ਵੱਧ ਖਰਚ ਕੀਤੇ ਜਾਣਗੇ ਇਹ ਪੈਸਾ ਸਿਰਫ ਭਾਰਤ ਸਰਕਾਰ ਵੱਲੋਂ ਹੀ ਖਰਚ ਕੀਤਾ ਜਾਵੇਗਾ ਇਸ ਦੇ ਨਾਲ ਹੀ ਬੰਗਾ ਨਵਾਂ ਸ਼ਹਿਰ ਬਲਾਚੌਰ ਨੂੰ ਖੰਨਾ ਰੇਲਵੇ ਮਾਰਗ ਨਾਲ ਜੋੜਿਆ ਜਾਵੇਗਾ ਪੰਜਾਬ ਵਿੱਚ ਭਾਰਤ ਸਰਕਾਰ ਵੱਲੋਂ ਹਰ ਇੱਕ ਜ਼ਿਲ੍ਹੇ ਵਿੱਚ ਮੈਡੀਕਲ ਕਾਲਜ ਖੋਲ੍ਹਿਆ ਜਾਵੇਗਾ ਜਿਸ ਵਿੱਚ 60% ਦੀ ਬੰਦਾ ਯੋਗਦਾਨ ਪਾਇਆ ਜਾਵੇਗਾ ਜ਼ਿਲ੍ਹਾ ਪ੍ਰਧਾਨ ਨੇ ਮਿਲਣਨ ਸਾਡੀ ਬਹੁਤ ਹੀ ਸੀਨੀਅਰ ਨੇਤਾ ਸੈਮ ਬ੍ਰਿੰਦਰਪੁਰ ਖੰਧੀ ਜੀ ਜੀ ਜਿਹੜੇ ਪਹਿਲੇ ਮਹਿਲਾ ਮੋਰਚਾ ਦੇ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਨੇ ਤਾਂ ਪੂਨਮ ਮਾਨਿਕ ਜੀ ਜਿਨ੍ਹਾਂ ਨੇ ਜ਼ੋਨ ਵੀ ਲੜੀਏ ਸਭ ਤੋਂ ਸਾਡੇ ਸਾਫਕਾ ਜ਼ਿਲ੍ਹਾ ਪ੍ਰਧਾਨ ਵੀ ਨੇ ਹੋਰ ਵੀ ਸਾਰੇ ਸੀਨੀਅਰ ਸਾਥੀ ਬੈਠੇ ਨੇ ਅੱਜ ਵੀ ਇਸ ਪੱਤਰਕਾਰ ਵਾਰਤਾ ਦਾ ਦੋ ਮੁੱਦੇ ਨੇ ਇੱਕ ਤਾਂ ਤੁਹਾਨੂੰ ਪਤਾ ਹੀ ਹੈ ਕਿ ਕੱਲ ਨਰਿੰਦਰ ਮੋਦੀ ਜੀ ਦੀ ਸਰਕਾਰ ਵੱਲੋਂ ਪੰਜਾਬ ਲਈ ਦੋ ਵੱਡੇ ਪ੍ਰੋਜੈਕਟ ਦਿੱਤੇ ਗਏ ਨੇ ਇੱਕ ਫਿਰੋਜ਼ਪੁਰ ਚ ਸ਼ਹੀਦ ਭਗਤ ਸਿੰਘ ਸ਼ਹੀਦ ਰਾਜਗੁਰੂ ਸ਼ਹੀਦ ਸੁਖਦੇਵ ਦਾ ਜਿਹੜਾ ਸਮਾਦੀ ਸਥਾਨ ਹੈ ਉਦੈਲੀ ਵੱਡਾ ਪ੍ਰੋਜੈਕਟ ਦਿੱਤਾ ਗਿਆ ਹੈ। ਔਰ ਇੱਕ ਖਟਕੜ ਕਲਾ ਜੋ ਭਗਤ ਸਿੰਘ ਦਾ ਪਿਤਾ ਪੁਰਖੀ ਘਾਰ ਹੈ ਜਿੱਥੇ ਉਹਦਾ ਪੁਰਾਣਾ ਜੱਦੀ ਪਿੰਡ ਹੈ। ਉੱਥੇ ਇੱਕ ਹੈਰੀਟੇਜ ਸਟਰੀਟ ਭਗਤ ਸਿੰਘ ਜੀ ਨੂੰ ਸਮਰਪਿਤ ਉਦੈ ਲਈ 53 ਕਰੋੜ 45 ਲੱਖ ਰੁਪਏ ਦਾ ਇੱਕ ਪ੍ਰੋਜੈਕਟ ਜਿਹੜਾ ਉਹ ਕੇਂਦਰ ਦੀ ਸਰਕਾਰ ਨੇ ਮਨਜ਼ੂਰ ਕੀਤਾ ਹੈ। ਮੈਂ ਸਭ ਤੋਂ ਪਹਿਲਾਂ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਔਰ ਸਾਡੇ ਟੂਰਿਜ਼ਮ ਔਰ ਕਲਚਰ ਮੰਤਰੀ ਸ਼੍ਰੀ ਗਜੇਂਦਰ ਸ਼ਖਾਵਤ ਜੀ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਪੰਜਾਬ ਦੇ ਲੋਕਾਂ ਦੀਆਂ ਦੇਸ਼ ਦੇ ਲੋਕਾਂ ਦੀਆਂ ਭਾਵਨਾਵਾਂ ਦਾ ਸਨਮਾਨ ਕਰਦੇ ਹੋਏ ਸ਼ਹੀਦ ਦੇ ਆਜ਼ਮ ਭਗਤ ਸਿੰਘ ਦੇ ਜਿਹੜੇ ਦੋਨੋਂ ਹੀ ਸਥਾਨ ਨੇ ਉਹਨਾਂ ਸਥਾਨਾਂ ਦੇ ਲਈ ਇੰਨੇ ਵੱਡੇ ਪ੍ਰੋਜੈਕਟ ਮਨਜ਼ੂਰ ਕੀਤੇ ਹਨ ਤੁਹਾਨੂੰ ਯਾਦ ਹੋਵੇਗਾ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ ਤੇ ਉਸ ਵੇਲੇ ਮੈਂ ਨਵਾਂ ਸ਼ਹਿਰ ਆਇਆ ਸੀ ਤੇ ਪੂਰੇ ਲੋਕ ਸਭਾ ਹਲਕੇ ਲਈ ਜਿਹੜੇ ਅਸੀਂ ਵਾਅਦੇ ਕੀਤੇ ਸੀ ਉਹਦੇ ਵਿੱਚ ਦੋ ਵੱਡੇ ਵਾਅਦੇ ਨਵਾਂ ਸ਼ਹਿਰ ਨੂੰ ਸਮਰਪਿਤ ਵੀ ਸੀਗੇ ਇਹ ਕਹੀ ਸੀ ਕਿ ਖੜਕੜ ਕਲਾਂਚ ਕੋਈ ਵੱਡਾ ਕੇਂਦਰੀ ਪ੍ਰੋਜੈਕਟ ਲਿਆ ਕੇ ਇਹਨੂੰ ਹੋਰ ਵੱਡੇ ਟੂਰਿਜ਼ਮ ਸਥਾਨ ਦੇ ਨਾਤੇ ਅਸੀਂ ਡਿਵੈਲਪ ਕਰਾਂਗੇ। ਔਰ ਪਿਛਲੇ 6 ਮਹੀਨੇ ਤੋਂ ਲਗਾਤਾਰ ਮੈਂ ਇਸ ਕੰਮ ਦੇ ਲਈ ਸਾਡੇ ਮਾਨਯੋਗ ਜਿਹੜੇ ਟੂਰਿਜ਼ਮ ਮੰਤਰੀ ਨੇ ਕੇਜਿੰਦਰ ਸ਼ੇਖਾਵਤ ਜੀ ਉਹਨਾਂ ਨੂੰ ਮਿਲਦਾ ਰਿਹਾ ਹੈ। ਉਹਨਾਂ ਨੂੰ ਨਿਵੇਦਨ ਕੀਤਾ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਆਜਨੇ ਸ਼ੇਖਾਵਤ ਜੀ ਨੇ ਔਰ ਕੇਂਦਰ ਦੀ ਸਰਕਾਰ ਨੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਕੱਲ ਉਹ ਫੈਸਲਾ ਲਿਆ ਹੈ ਔਰ 53 ਕਰੋੜ 45 ਲੱਖ ਰੁਪਏ ਦੀ ਹੈਰੀਟੇਜ ਸਟਰੀਟ ਦਾ ਜਿਹੜਾ ਪ੍ਰੋਜੈਕਟ ਉਹ ਇਥੇ ਮਿਲਿਆ ਇਹ ਮੋਦੀ ਸਾਹਿਬ ਦੀ ਸੋਚ ਹੈ ਜਿਹੜੀ ਤੁਸੀਂ ਵੇਖੋ ਦੇਸ਼ ਦੇ ਅੰਦਰ ਜਿੰਨੇ ਵੀ ਇਤਿਹਾਸਿਕ ਸਾਡੇ ਨਾਇਕ ਹੋਏ ਉਹਨਾਂ ਨੂੰ ਸਨਮਾਨ ਦੇਣ ਦਾ ਕੰਮ ਮੋਦੀ ਜੀ ਨੇ ਸ਼ੁਰੂ ਕੀਤਾ ਹੈ ਪਿਛਲੇ 10 ਸਾਲਾਂ ਚ ਸੁਭਾਚੰਦਰ ਬੋਸ ਜੀ ਜਿਨ੍ਹਾਂ ਨੂੰ ਪੁਰਾਣੀਆਂ ਪਿਛਲੀਆਂ ਸਰਕਾਰਾਂ ਨੇ ਕਦੀ ਤਵੱਜੋ ਨਹੀਂ ਦਿੱਤੀ ਸੀ ਉਹਨਾਂ ਦੇ ਲਈ ਬਹੁਤ بڑا ਸਮਾਰਕ ਬੰਗਾਲ ਚ ਬਣਿਆ ਉਹਨਾਂ ਦੀ ਕੇਸ ਦੀਆਂ ਸਾਰੀਆਂ ਫਾਈਲਾਂ ਡੀਕਲਾਸੀਫਾਈ ਕੀਤੀਆਂ ਗਈਆਂ ਇਸੇ ਪ੍ਰਕਾਰ ਨਾਲ 바ਵਾ ਸਾਹਿਬ ਅੰਬੇਦਕਰ ਉਹਨਾਂ ਦੇ ਨਾਲ ਸੰਬੰਧਿਤ ਪੰਜ ਸਥਾਨ ਜਿੱਥੇ ਉਹਨਾਂ ਨੇ ਜਨਮ ਲਿਆ ਜਿੱਥੇ ਉਹਨਾਂ ਨੇ ਸਿੱਖਿਆ ਲਈ ਜਿੱਥੇ ਉਹਨਾਂ ਨੇ ਦੀਕਸ਼ਾ ਲਈ ਐਸੇ ਪੰਜ ਤੀਰਥ ਵਿਕਸਿਤ ਕੀਤੇ ਗਏ ਵੀਰ ਸਵਰਕਰ ਦੀ ਨਾਲ ਸੰਬੰਧਿਤ ਜਿਹੜੇ ਸਥਾਨ ਸੀ ਉਹਨਾਂ ਨੂੰ ਵਿਕਸਿਤ ਕੀਤਾ ਗਿਆ ਹੋਰ ਵੀ ਜਿਹੜੇ ਦੇਸ਼ ਦੇ ਕ੍ਰਾਂਤੀਕਾਰੀ ਹਨ ਮਹਾਰਾਣਾ ਪ੍ਰਤਾਪ ਚੰਦਰਸ਼ੇਖਰ ਆਜ਼ਾਦ ਉਸੇ ਕੜੀ 'ਚ ਨਰਿੰਦਰ ਮੋਦੀ ਜੀ ਨੇ ਸ਼੍ਰੀ ਦੇ ਆਜਮ ਪਗਸ ਸਿੰਘ ਦੇ ਦੋਨਾਂ ਸਮਾਰਕਾਂ ਲਈ ਇਹ ਜਿਹੜੀ ਗ੍ਰਾਂਟ ਦਿੱਤੀ ਹੈ ਪ੍ਰੋਜੈਕਟ ਦਿੱਤੀ ਹੈ ਸਾਡੀ ਸਰਕਾਰ ਦਾ ਸਾਡੀ ਪਾਰਟੀ ਦਾ ਏਜੰਡਾ ਬੜਾ ਸਪਸ਼ਟ ਹੈ ਕਿ ਦੇਸ਼ ਦੀ ਜਿਹੜੀ ਨੌਜਵਾਨੀ ਲਈ ਹੈ ਉਹ ਜਿਹੜੇ ਸਾਡੇ ਦੇਸ਼ ਦੇ ਮਹਾਨ ਕ੍ਰਾਂਤੀਕਾਰੀ ਨੇ ਜਿਨ੍ਹਾਂ ਨੇ ਦੇਸ਼ ਨੂੰ ਬਣਾਉਣ 'ਚ ਬੜਾ ਵੱਡਾ ਯੋਗਦਾਨ ਪਾਇਆ ਹੈ ਉਹਨਾਂ ਤੋਂ ਪ੍ਰੇਰਣਾ ਲੈ ਸਕੇ ਉਹਨਾਂ ਦੀ ਜੀਵਨੀ ਤੋਂ ਪ੍ਰੇਰਣਾ ਲੈ ਸਕੇ ਪਰ ਮੈਂ ਸਮਝਦਾ ਕਿ ਜਿਹੜਾ ਪ੍ਰੋਜੈਕਟ ਖਟਕੜਕਲਾ 'ਚ ਵਿਸ਼ੇਸ਼ ਰੂਪ ਨਾਲ ਆਇਆ ਹੈ ਹੈਰੀਟੇਜ ਸਟਰੀਟ ਦਾ ਇਹਦੇ ਨਾਲ ਜਿੱਥੇ ਖਟਕੜਕਲਾ ਦੀ ਇੱਕ ਬਧੀਆ ਸਟਰੀਟ ਬਣੇਗੀ ਉਹਦੇ ਨਾਲ ਇਸ ਪੂਰੇ ਖਿੱਤੇ ਦੀ ਇਸ ਪੂਰੇ ਜ਼ਿਲ੍ਹੇ ਦੀ ਇਕਨੋਮੀ ਨੂੰ ਬੜਾ ਲਾਭ ਹੋਏਗਾ ਕਿਉਂਕਿ ਟੂਰਿਜ਼ਮ ਜਦੋਂ ਵਿਕਸਿਤ ਹੁੰਦਾ ਹੈ ਅੱਜ ਪੰਜਾਬ ਕੋਲ ਟੂਰਿਸਟ ਆ ਰਿਹਾ ਹੈ ਕੋ ਚਾਹੇ ਸ੍ਰੀ ਅੰਮ੍ਰਿਤਸਰ ਸਾਹਿਬ ਆਂਦਾ ਹੈ ਚਾਹੇ ਸ੍ਰੀ ਨੰਦਪੁਰ ਸਾਹਿਬ ਆਂਦਾ ਹੈ ਚਾਹੇ ਚੰਡੀਗੜ੍ਹ ਆਂਦਾ ਹੈ ਉਹਦਾ ਬਹੁਤ ਘੱਟ ਹਿੱਸਾ ਸਾਡੇ ਕੋਲ ਇੱਥੇ ਆ ਰਿਹਾ ਹੈ ਲੇਕਿਨ ਹੈਰੀਟੇਜ ਸਟਰੀਟ ਬਣਨ ਦੇ ਨਾਲ ਜਦੋਂ ਇਹਦਾ ਦੇਸ਼ 'ਚ ਨਾਮ ਹੋਏਗਾ ਸੋਸ਼ਲ ਮੀਡੀਆ ਤੇ ਜਦੋਂ ਇਹਦਾ ਪ੍ਰਚਲਨ ਹੋਏਗਾ ਤੇ ਟੂਰਿਸਟ ਜਿਹੜੇ ਨੇ ਜ਼ਰੂਰ ਚਾਣਗੇ ਕਿ ਜੇ ਅਸੀਂ ਅੰਮ੍ਰਿਤਸਰ ਆਏ ਆਂ ਤੇ ਭਗਤ ਸਿੰਘ ਦਾ ਸਥਾਨ ਵੀ ਦੇਖੀ ਜਾਈਏ ਔਰ ਜਦੋਂ ਟੂਰਿਜ਼ਮ ਵਧੇਗਾ ਤੁਹਦੇ ਨਾਲ ਬੰਗਾ ਦੀ ਨਵਾਂ ਸ਼ਹਿਰ ਦੀ ਖਟਕੜ ਕਲਾਨੀ ਅਰਥਵਿਵਸਥਾ ਨੂੰ ਬਹੁਤ ਵੱਡਾ ਲਾਭ ਮਿਲਣ ਵਾਲਾ ਹੈ ਸੋ ਉਸ ਦ੍ਰਿਸ਼ਟੀ ਨਾਲ ਵੀ ਮੈਂ ਸਮਝਦਾ ਕਿ ਇਹ ਬਹੁਤ ਇੰਪੋਰਟੈਂਟ ਹੈ ਜਿੱਥੇ ਪੰਜਾਬ ਦੇ ਨੌਜਵਾਨਾਂ ਨੂੰ ਸੇਧ ਦੇਣ ਦਾ ਕੰਮ ਇਹ ਸਮਾਰਕ ਕਰੇਗਾ ਦੇਸ਼ ਦੇ ਨੌਜਵਾਨਾਂ ਨੂੰ ਸੇਧ ਦੇਣ ਦਾ ਕੰਮ ਇਹ ਜਿਹੜੀ ਹੈਰੀਟੇਜ ਸਟਰੀਟ ਕਰੇਗੀ ਉਥੇ ਹੀ ਨਵਾਂ ਸ਼ਹਿਰ ਜ਼ਿਲ੍ਹੇ ਦੀ ਆਰਥਿਕਤਾ ਨੂੰ ਵੀ ਇਹਦੇ ਨਾਲ ਹੁਲਾਰਾ ਮਿਲੇਗਾ ਹੰਗਾਰਾ ਮਿਲੇਗਾ ਤੋਂ ਮੈਂ ਇੱਕ ਵਾਰੀ ਫੇਰ ਬਹੁਤ-ਬਹੁਤ ਧੰਨਵਾਦੀ ਦੂਜਾ ਵੱਡਾ ਮੁੱਦਾ ਉਸ ਵੇਲੇ ਮੈਂ ਰੱਖਿਆ ਸੀ ਕਿ ਨਵਾਂ ਸ਼ਹਿਰ ਨੂੰ ਮੈਡੀਕਲ ਕਾਲਜ ਮਿਲਣਾ ਚਾਹੀਦਾ ਹੈ ਪਰ ਮੈਂ ਨਰੇਂਦਰ ਮੋਦੀ ਜੀ ਦਾ ਸੁਪਨਾ ਹੈ ਔਰ ਇਸ ਗੱਲ ਨੂੰ ਉਹਨਾਂ ਨੇ ਬਾਰ-ਬਾਰ ਕਿਹਾ ਹੈ ਕਿ ਦੇਸ਼ ਦੇ ਯੋਜਨਾ ਵੀ ਬਣਾਈ ਹੈ ਕੇਂਦਰ ਸਰਕਾਰ ਨੇ ਕਿ ਦੇਸ਼ ਦੇ ਹਰ ਜ਼ਿਲ੍ਹੇ 'ਚ ਮੈਡੀਕਲ ਕਾਲਜ ਸਥਾਪਿਤ ਕਰਨ। ਤਾਂ ਕਿ ਜਿਆਦਾ ਤੋਂ ਜਿਆਦਾ ਕੁਆਲੀਫਾਈਡ ਡਾਕਟਰਸ ਦੇਸ਼ ਦੇ ਅੰਦਰ ਪ੍ਰੋਡਿਊਸ ਕੀਤੇ ਜਾ ਸਕਣ ਸਿਹਤ ਸਭਾਵਾਂ ਨੂੰ ਸੁਧਾਰਨ ਲਈ। ਉਸੇ ਕੜੀ 'ਚ ਨਵਾਂ ਸ਼ਹਿਰ ਦਾ ਮੈਡੀਕਲ ਕਾਲਜ ਵੀ ਕੇਂਦਰ ਸਰਕਾਰ ਨੇ ਜਿਹੜਾ ਪੰਜਾਬ ਨੂੰ ਦਿੱਤਾ ਹੈ ਕਿਉਂਕਿ 60% ਦੀ ਹਿੱਸੇਦਾਰੀ ਜਿਹੜੀ ਹੈ ਤੇ ਕੇਂਦਰ ਸਰਕਾਰ ਦੀ। ਸੋ ਉਹਦੇ ਲਈ ਵੀ ਮੈਂ ਨਰੇਂਦਰ ਮੋਦੀ ਜੀ ਦਾ ਸਾਡੇ ਦੇਸ਼ ਦੇ ਜਿਹੜੇ ਸਿਹਤ ਮੰਤਰੀ ਨੇ ਸਤਕਾਰਯੋਗ ਜੈ ਪ੍ਰਕਾਸ਼ ਜਗਤ ਪ੍ਰਕਾਸ਼ ਨਟਾ ਜੀ ਦਾ ਉਹਨਾਂ ਦਾ ਮੈਂ ਕੋਟਨ ਕੋਟ ਧੰਨਵਾਦ ਕਰਦਾ ਕਿ ਉਹਨਾਂ ਨੇ ਨਵਾਂ ਸ਼ਹਿਰ ਨੂੰ ਇੱਕ ਮੈਡੀਕਲ ਕਾਲਜ ਦਿੱਤਾ ਹੈ ਔਰ ਮੈਡੀਕਲ ਕਾਲਜ ਆਉਣ ਦੇ ਨਾਲ ਹੀ ਨਵਾਂ ਸ਼ਹਿਰ ਨੂੰ ਉਹਦਾ ਬਹੁਤ ਲਾਭ ਮਿਲਣ ਵਾਲਾ ਜਿੱਥੇ ਸਾਡੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਗੀ ਮੈਡੀਕਲ ਦੀ ਪੜ੍ਹਾਈ ਲਈ ਉਥੇ ਨਵਾਂ ਸ਼ਹਿਰ ਦੀ ਇਕਨੋਮੀ 'ਚ ਵੀ ਉਸ ਮੈਡੀਕਲ ਕਾਲਜ ਨਾਲ ਬਹੁਤ ਵੱਡਾ ਹੰਗਾਰਾ ਜਿਹੜਾ ਮਿਲੇਗਾ ਸੋ ਨਵਾਂ ਸ਼ਹਿਰ ਜ਼ਿਲ੍ਹੇ ਦੇ ਲਈ ਜਿਹੜੇ ਦੋ ਵੱਡੇ ਪ੍ਰੋਜੈਕਟ ਆਏ ਆ ਉਨਾ ਦੋਨਾ ਪ੍ਰੋਜੈਕਟਸ ਦੇ ਲਈ ਮੈਂ ਇੱਕ ਵਾਰ ਫੇਰ ਨਰਿੰਦਰ ਮੋਦੀ ਜੀ ਦਾ ਗਜੇਂਦਰ ਸ਼ਖਾਵਤ ਜੀ ਦਾ ਸ਼੍ਰੀ ਜੀਪੀ ਨੱਡਾ ਜੀ ਦਾ ਕੋਟਨ ਕੋਟ ਧੰਨਵਾਦ ਕਰਦਾ ਕਿ ਉਹਨਾਂ ਨੇ ਨਵੇਂ ਸ਼ਹਿਰ ਜ਼ਿਲ੍ਹੇ ਦੇ ਲੋਕਾਂ ਦੇ ਇਸ਼ੂਜ਼ ਨੂੰ ਧਿਆਨ ਚ ਰੱਖਦੇ ਹੋਏ ਇਹਨਾਂ ਦੋ ਪ੍ਰੋਜੈਕਟਸ ਨੂੰ ਮਨਜ਼ੂਰੀ ਦਿੱਤੀ ਹੈ ਹੱਲੇ ਵੀ ਬਹੁਤ ਸਾਰੇ ਕੰਮ ਬਾਕੀ ਨੇ ਕਿਉਂਕਿ ਜਦੋਂ ਨਵਾਂ ਸ਼ਹਿਰ ਆਇਆ ਸੀ ਤੇ ਬਹੁਤ ਸਾਰੇ ਇਸ਼ੂ ਆਪਾਂ ਚੁੱਕੇ ਸੀ ਉਹਨਾਂ ਚੋਂ ਦੋ ਹੀ ਰਿਜ਼ੋਲਵ ਹੋਏ ਨੇ ਰੇਲਵੇ ਦਾ ਇੱਕ بڑا ਵੱਡਾ ਇਸ਼ੂ ਰੇਲਵੇ ਦਾ ਜਿਹੜਾ ਨਵਾਂ ਸ਼ਹਿਰ ਦਾ ਇਸ਼ੂ ਹੈ ਉਹ ਇਸ਼ੂ ਤੇ ਵੀ ਕੰਮ ਚੱਲ ਰਿਹਾ ਹੈ ਮੈਂ ਉਹਦੇ ਲਈ ਵੀ ਦੋ ਵਾਰ ਮਾਨਯੋਗ ਰੇਲ ਮੰਤਰੀ ਜੀ ਨੂੰ ਮਿਲ ਕੇ ਨਿਵੇਦਨ ਕੀਤਾ ਹੈ ਕਿ ਨਵਾਂ ਸ਼ਹਿਰ ਨੂੰ ਜਿਹੜਾ ਉਹ ਰੇਲ ਦੇ ਨਾਲ ਜੋੜਿਆ ਜਾਏ ਫਗਵਾੜਾ ਦੇ ਨਾਲ ਜੋੜਿਆ ਜਾਏ ਉਹਦੇ ਲਈ ਵੀ ਮੈਨੂੰ ਪੂਰੀ ਉਮੀਦ ਹੈ ਕਿ ਰੇਲ ਮੰਤਰੀ ਜੀ ਨੇ ਉਸੇ ਵੇਲੇ ਸਾਰੇ ਅਫਸਰਾਂ ਨੂੰ ਬੁਲਾ ਕਰਕੇ ਇਸ ਗੱਲ ਦੀ ਤਾਂ ਗੀਤ ਕੀਤੀ ਸੀ ਕਿ ਇਸ ਵਿਸ਼ੇ ਦੇ ਉੱਤੇ ਤੁਸੀਂ ਕਾਰਵਾਈ ਸ਼ੁਰੂ ਕਰੋ ਸੋ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਕੁਝ ਮਹੀਨਿਆਂ ਦੇ ਅੰਦਰ ਜਿਹੜਾ ਰੇਲਵੇ ਦਾ ਇੱਕ ਬੜਾ ਪੁਰਾਣਾ ਮੁੱਦਾ ਕਿ ਰੇਲਵੇ ਨਾਲ ਨਵਾਂ ਸ਼ਹਿਰ ਨੂੰ ਬਲਾਚੌਰ ਨੂੰ ਜੋੜਨਾ ਹੈ ਉਦੋਂ ਤੇ ਵੀ ਕੇਂਦਰ ਸਰਕਾਰ ਗੰਭੀਰਤਾ ਪੂਰੋ ਕੰਮ ਕਰੇਗੀ ਔਰ ਬਹੁਤ ਜਲਦੀ ਉਦੀ ਵੀ ਘੋਸ਼ਣਾ ਅਸੀਂ ਕਰਾਂਗੇ ਸੋ ਇਹਨਾਂ ਸਾਰੇ ਇਸ਼ੂਜ਼ ਨੂੰ ਲੈ ਕੇ ਮੇਰੇ ਮਨ ਸੀ ਕਿ ਤੁਹਾਡੇ ਮਾਧਿਅਮ ਦੇ ਨਾਲ ਨਵਾਂ ਸ਼ਹਿਰ ਦੀ ਜਨਤਾ ਦੇ ਨਾਲ ਇਹ ਗੱਲ ਰੱਖੀ ਜਾਵੇ ਕਿ ਕਿਵੇਂ ਮੋਦੀ ਸਾਹਿਬ ਦੀ ਸਰਕਾਰ ਜਿਹੜੀ ਹੈ ਕੇਂਦਰ ਦੀ ਸਾਡੀ ਜਿਹੜੀ ਸਰਕਾਰ ਆ ਉਹ ਪੰਜਾਬ ਦੇ ਚੌਕਮੁਖੀ ਵਿਕਾਸ ਲਈ ਪੂਰੀ ਤਰ੍ਹਾਂ ਪ੍ਰਤੀਬੱਧ ਹੈ ਔਰ ਮੈਨੂੰ ਕਿਉਂਕਿ ਪਾਰਟੀ ਨੇ ਮੌਕਾ ਦਿੱਤਾ ਸੀ ਨਵਾਂ ਸ਼ਹਿਰ ਦੇ ਲੋਕਾਂ ਨੇ ਵੀ ਬੜਾ ਪਿਆਰ ਦਿੱਤਾ ਪੂਰੇ ਹਲਕੇ ਦੇ ਲੋਕਾਂ ਨੇ ਬੜਾ ਪਿਆਰ ਦਿੱਤਾ ਸੋ ਮੇਰੀ ਇਹ ਡਿਊਟੀ ਵੀ ਬਣਦੀ ਹੈ कि जो-जो मसले केंद्र सरकार ਨਾਲ ਸੰਬੰਧਿਤ ਮੇਰੇ ਲੋਕ ਸਭਾ ਹਲਕੇ ਦੇ ਨੇ ਉਹਨਾਂ ਸਾਰੇ ਮਸਲਿਆਂ ਦੇ ਉੱਤੇ ਮੈਂ ਜਾ ਕੇ ਸਰਕਾਰ ਨਾਲ ਗੱਲ ਕਰਾਂ ਔਰ ਜੋ ਕੁਝ ਵੀ ਲੈ ਕੇ ਆ ਸਕਦਾ ਆਪਣੇ ਹਲਕੇ ਲਈ ਲੈ ਕੇ ਆਵਾਂ ਸੋ ਇੰਨੀਆਂ ਹੀ ਬੇਨਤੀਆਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਕਰਨੀਆਂ ਸੀ ਬਹੁਤ-ਬਹੁਤ ਧੰਨਵਾਦ ਕੇਂਦਰ ਦੀ ਜਿਹੜੀ ਇਹ ਯੋਜਨਾ ਹੈ ਮੈਡੀਕਲ ਕਾਲਜ ਦੀ ਇਸ 60 40 ਦੀ ਰੇਸ਼ਿਓਣਾ ਚਾਹੀਦੀ ਅਸੀਂ ਕਪੂਰਥਲਾ ਔਰ ਵਿਸ਼ਾਖਪੁਰਚ ਦੋ ਮੈਡੀਕਲ ਕਾਲਜ ਪਿਛਲੀ ਵਾਰੀ ਵੀ ਦਿੱਤੀ ਸੀ ਕੇਂਦਰ ਸਰਕਾਰ ਦੇ ਪੈਸੇ ਜਾਰੀ ਕਰਨ ਤੋਂ ਪਹਿਲਾਂ ਕੋਈ ਸ਼ਰਤਾਂ ਹੁੰਦੀਆਂ ਉਹਦੇ ਜ਼ਮੀਨ ਐਕਵਾਇਰ ਕਰਨਾ ਇੱਕ ਪ੍ਰੋਸੀਜਰ ਹੁੰਦੀ ਹੈ ਸੋ ਕਿਦਰ ਸਰਕਾਰ ਜਦੋਂ ਵੀ ਉਹ ਸ਼ਰਤਾਂ ਪੰਜਾਬ ਦੀ ਸਰਕਾਰ ਪੂਰੀ ਕਰ ਲੇਗੀ ਪੈਸੇ ਜ਼ਰੂਰ ਆਣਗੇ ਪੂਰੇ ਦੇਸ਼ ਵਿੱਚ ਮੈਡੀਕਲ ਕਾਲਜ ਬਣ ਰਹੇ ਆ ਪੰਜਾਬ ਕੋਈ અપવાદ ਨਹੀਂ ਹੈ ਪਰ ਮੇਰੀ ਬੇਨਤੀ ਹੈ ਕਿ ਸਰਕਾਰ ਜਲਦੀ ਉਹ ਫਾਰਮੈਲਟੀਆਂ ਵੀ ਪੂਰੀਆਂ ਕਰੇ ਨਵਾਂ ਸ਼ਹਿਰ ਦੇ ਅੰਦਰ ਵੀ ਸਰਕਾਰ ਜ਼ਮੀਨ ਐਕਵਾਇਰ ਕਰਕੇ ਜੜਾ ਆਪਣਾ ਕੰਮ ਸ਼ੁਰੂ ਕਰ ਲੇਗੀ ਤੇ ਕਿਦਰ ਦਾ ਪੈਸਾ ਤੇ ਆਈ ਜਾਣਾ ਕੇਂਦਰ ਦਾ ਪੈਸਾ ਦਾ ਅਦਵਾਸ ਹੀ ਆ ਜਾਂਦਾ ਬਹੁਤ ਸਾਰੀਆਂ ਸਕੀਮਾਂ ਚ ਨਹੀਂ ਨਵਾਂ ਸ਼ਹਿਰ ਹਲੇ ਤੱਕ ਜ਼ਮੀਨ ਐਕਵਾਇਰ ਹੋਈ ਨਹੀਂ ਮੈਨੂੰ ਇਹਦੇ ਬਾਰੇ ਜਾਣਕਾਰੀ ਹੈ ਇਹਦੇ ਬਾਰੇ ਤਾਂ ਜੀਐਮ ਸਾਹਿਬ ਹੀ ਦੱਸ ਸਕਦੇ ਆ ਜਾਂ ਸਰਕਾਰੀ ਦੱਸ ਸਕਦੇ ਜਿਹੜਾ ਸਰ ਹੈਰੀਟੇਜ ਨੂੰ ਡਿਕਲੇਅਰ ਹੋਇਆ ਹੈਗਾ ਇਹਦੇ ਵਿੱਚ ਵੀ ਪੰਜਾਬ ਸਰਕਾਰ ਦੇ ਕੋਈ ਹਿੱਸੇਦਾਰੀ ਹੈ ਕਿ ਨਹੀਂ ਨਹੀਂ ਇਹ ਪੂਰਾ ਕੇਂਦਰ ਸਰਕਾਰ ਦਾ ਪ੍ਰੋਜੈਕਟ 100% ਫੰਡਿੰਗ ਕੇਂਦਰ ਸਰਕਾਰ ਦੀ ਅਗਲੀ ਤਰਮਿੰਦਾ ਕਦੋਂ ਤੱਕ ਤਿਆਰ ਹੋ ਜਾਊਗਾ ਸਰ ਹੈਰੀਟੇਜ ਰਹਾ ਸਰ ਹਲੇ ਤਾਂ ਸਰਕਾਰ ਨੇ ਸੈਂਕਸ਼ਨ ਕੀਤੀ ਹੈ ਉਹਦੇ ਬਾਅਦ ਹਰ ਸਰਕਾਰ ਦਾ ਉਹਦੇ ਬਾਅਦ ਟੈਂਡਰ ਹੋਏਗਾ ਲੋਕ ਟੈਂਡਰ 'ਚ ਬਿਡ ਕਰਨਗੇ ਜਿਹਨੂੰ ਟੈਂਡਰ ਮਿਲੇਗਾ ਉਹ ਟਾਈਮ ਹੈ ਲੇਕਿਨ ਮੈਨੂੰ ਲੱਗਦਾ ਹੈ ਕਿ ਭਗਤ ਸਿੰਘ ਦੇ ਜਿਹੜੀ ਜਨਮ ਦਿਨਤੀ ਆਣੀ ਹੈ 28 ਸਤੰਬਰ ਉਦੋਂ ਤੱਕ ਕੰਮ ਦੀ ਸ਼ੁਰੂਆਤ ਹੋ ਜਾਣੀ ਚਾਹੀਦੀ ਸਰ ਇੱਕ ਰਕਾਸਨ ਦਾ ਵੀ ਤੁਸੀਂ ਕਿਹਾ ਸੀ ਸਿਖਾਵਾ ਸਾਹਿਬ ਨੇ ਕਿਹਾ ਸੀ ਉਦੋਂ ਕੀ ਬਣਿਆ ਉਹਦੇ 'ਚ ਵੀ ਕਿਉਂਕਿ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਇੱਕ ਪ੍ਰੋਪੋਜ਼ਲ ਜਾਣੀ ਹੁੰਦੀ ਹੈ ਕੇਂਦਰ ਦੀ ਜਿਹੜੀ ਪ੍ਰਸ਼ਾਸਕੀਮ ਹੈ ਉਹ ਵੀ ਸਟੇਟ ਗਵਰਨਮੈਂਟ ਦੀ ਪ੍ਰੋਪੋਜ਼ਲ ਤੇ ਜਾਂਦੀ ਹੈ ਉਹ ਪ੍ਰੋਪੋਜ਼ਲ ਜਾਣ ਤੋਂ ਬਾਅਦ ਉਹਦੇ ਤੇ ਕੰਮ ਸ਼ੁਰੂ ਹੋ ਗਿਆ ਕਮੇਟੀ ਬਣੇਗੀ ਕਮੇਟੀ ਉਹਨੂੰ ਰਿਵਿਊ ਕਰੇਗੀ ਔਰ ਜਦੋਂ ਕਮੇਟੀ ਸੈਂਕਸ਼ਨ ਕਰਕੇ ਉੱਪਰ ਭੇਜ ਦੇਗੀ ਸਰਕਾਰ ਕੋਲ ਸਰਕਾਰ ਪੈਸੇ ਸੈਂਕਸ਼ਨ ਕਰ ਦੇਗੀ process ਹੈ ਮੈਨੂੰ ਲੱਗਦਾ 1-2 ਮਹੀਨੇ ਚ ਰਕਾਸੰਦਿਲੀ ਪ੍ਰੋਪੋਜ਼ਲ ਆ ਜਾਏਗੀ ਕੁਸ਼ਲਕ ਤੁਸੀਂ ਰੇਲਵੇ ਦਾ ਮਸਦਾ ਆਪ ਹੀ ਦੱਸਿਆ ਕਿਉਂਕਿ ਪੱਤਰਕਾਰਾਂ ਨੇ ਪੁੱਛਣਾ ਸੀਗਾ ਤੁਹਾਨੂੰ ਤੁਸੀਂ ਬਿਲਕੁਲ ਠੀਕ ਹੈ ਮੈਂ ਉਹਨੂੰ ਖੰਨੇ ਦੀ ਜਗ੍ਹਾ ਫਗਵਾੜਾ ਕਰ ਗਿਆ ਖੰਨੇ ਨਾਲ ਜੋੜਨਾ ਹੈ ਬਿਲਕੁਲ ਉਹਨੂੰ ਉਹਦੇ ਲਈ ਮੈਂ ਮਿਲ ਕੇ ਰੇਲਵੇ ਮੰਤਰੀ ਜੀ ਨੂੰ ਮੈਮੋਰੰਡਮ ਦਿੱਤਾ ਸੀ ਉਹਨਾਂ ਨੇ ਮੇਰੇ ਸਾਹਮਣੇ ਜਿਹੜੇ ਆਫੀਸਰ ਸੀਗੇ ਉਹਨਾਂ ਨਾਲ ਗੱਲ ਵੀ ਕੀਤੀ ਕਿਉਂਕਿ ਇਹਦੇ ਲਈ ਟੈਕਨੀਕਲ ਸਰਵੇ ਹੋਣਾ ਤੁਕੋ ਵੇਰੀ ਸਕੀਮ ਹੈ ਨਾ ਉਹਦੇ ਲਈ ਸਟੇਟ ਗਵਰਨਮੈਂਟ ਵੀ ਬੜਾ ਕੀ ਇੰਪੋਰਟੈਂਟ ਰੋਲ ਪਲੇ ਕਰਦੀ ਹੈ ਰੇਲਵੇ ਨੇ ਜਦੋਂ ਆਪਣਾ ਪ੍ਰੋਜੈਕਟ ਬਣਾਉਣਾ ਹੈ ਸਭ ਤੋਂ ਪਹਿਲਾਂ ਤਾਂ ਟੈਕਨੀਕਲ ਸਰਵੇ ਹੋਣਾ ਹੈ ਫਿਜ਼ਿਬਿਲਿਟੀ ਚੈੱਕ ਹੋਣੀ ਹੈ ਫਿਰ ਜ਼ਮੀਨ ਦੀ ਗੱਲ ਆਣੀ ਹੈ ਜ਼ਮੀਨ ਜਿਹੜੀ ਐਕਵਾਇਰ ਕਰਨੀ ਹੈ ਸਟੇਟ ਗਵਰਨਮੈਂਟ ਨੇ ਕਰਨੀ ਹੈ ਉਹ ਸੰਵਿਧਾਨਿਕ ਅਧਿਕਾਰ ਸਿਰਫ ਸਟੇਟ ਗਵਰਨਮੈਂਟ ਨੂੰ ਦਿੱਤਾ ਹੈ ਔਰ ਸਾਡੇ ਧਿਆਨ ਚ ਇਹ ਹੈ ਕਿ ਪੰਜਾਬ ਚ ਇਹਦੇ ਲਈ ਬੜੀ ਦਿੱਕਤ ਹੈ ਈਵਨ ਐਨ ਐਚ ਆਈ ਦੇ ਜਿਹੜੇ ਸੈਂਕਸ਼ਨਡ ਪ੍ਰੋਜੈਕਟ ਸੀਗੇ ਜਿਦੇ ਚ ਹਜ਼ਾਰਾਂ ਕਰੋੜ ਰੁਪਏ ਸੈਂਕਸ਼ਨ ਹੋ ਗਿਆ ਸੀ ਉਹ ਵੀ NHAI ਨੇ ਚਿੱਠੀ ਲਿਖ ਕੇ ਵਿਡਰੋਅ ਕਰ ਲਿਆ ਕਿਉਂਕਿ ਜ਼ਮੀਨ ਐਕਵਾਇਰ ਨਹੀਂ ਹੋ ਰਹੀ ਬਹੁਤ ਸਾਰੀਆਂ ਜਿਲਿਆਂ 'ਚ ਸੋ ਮੈਨ ਲੱਗਦਾ ਹੈ ਕਿ ਇੱਕ ਵਾਰੀ ਰੇਲਵੇ ਮਿਨਿਸਟਰੀ ਦੀ ਟੈਕਨੀਕਲ ਪ੍ਰੋਪੋਜ਼ਲ ਓਕੇ ਹੋ ਜਾਏ ਲੇਕਿਨ ਮੈਂ ਉਸ ਨੂੰ ਲਗਾਤਾਰ ਫਾਲੋਅ ਅਪ ਕਰ ਰਹੇ ਹਾਂ ਜ਼ਰੂਰ ਇਸਤੇ ਕਰ ਰਹੀ ਹਾਂ ਸੁਭਾਜੀ ਤੁਸੀਂ ਬਲਾਚੌਰ ਦੀ ਵੀ ਪਿਛੇ ਐਫਟੀ ਸਾਹਿਬ ਜੀ ਕੱਲ ਸਾਹਿਬ ਨੇ ਤਾਂ ਹੋਣ ਕੀਤੀ ਹੋਗੀ ਮੈਂ ਤਾਂ ਬਲਾਚੌਰ ਨਵਾਂ ਸ਼ਹਿਰ ਇਹਨਾਂ ਦੋਨਾਂ ਨੂੰ ਰੇਲਵੇ ਲਿੰਕ ਨਾਲ ਜੋੜਿਆ ਜਾਵੇ ਇਹਦੇ ਲਈ ਮੰਤਰੀ ਜੀ ਨੂੰ ਮਿਲ ਕੇ ਪੂਰੀ ਪ੍ਰੋਪੋਜ਼ਲ ਸਬਮਿਟ ਕਰਕੇ ਆਇਆ ਸੀ ਔਰ ਆਫੀਸਰਸ ਨਾਲ ਮੀਟਿੰਗ ਕਰਵਾਈ ਸੀ ਮੇਰੀ ਉਹਨਾਂ ਨੇ ਉਹ ਸਾਰਾ ਟੈਕਨੀਕਲ ਸਰਵੇ ਵਗੈਰਾ ਦਾ ਕੰਮ ਸ਼ੁਰੂ ਹੋਏਗਾ ਜਦੋਂ ਬਜਟ ਸੈਸ਼ਨ ਖਤਮ ਹੋ ਜਾਏ ਉਸ ਤੋਂ ਬਾਅਦ ਮੈਂ ਦੁਬਾਰਾ ਇੱਕ ਵਾਰ ਵੈਸ਼ਨ ਸਾਹਿਬ ਨੂੰ ਜਾ ਕੇ ਮਿਲ ਕੇ ਉਹਦੀ ਕੀ ਪ੍ਰੋਗਰੈਸ ਹੈ ਉਹ ਇੱਕ ਵਾਰ ਹੀ ਕਰਕੇ ਫਿਰ ਤੁਹਾਡੇ ਨਾਲ ਦੁਬਾਰਾ ਗੱਲ ਕਰੂੰਗਾ ਸਰ ਦੇਸ਼ ਦੇ ਜਵਾਨ ਜਿਹੜੇ ਨੇ ਦੇਸ਼ ਦੀਆਂ ਸਰਹੱਦਾਂ ਤੇ ਦੇਸ਼ ਦੀ ਰਾਖੀ ਕਰਦੇ ਨੇ ਪਰ ਇੰਨੇ ਵੱਡੇ ਆਫੀਸਰ ਨਾਲ ਕਰਨਲ ਰੈਂਕ ਦਾ ਆਫੀਸਰ ਜਿਹੜਾ ਹੈ ਉਹਦਾ ਕਿੰਨਾ ਸਟੇਚਰ ਹੈ ਉਸ ਆਫੀਸਰ ਨਾਲ ਇਸ ਪ੍ਰਕਾਰ ਦੀ ਵਹਿਸ਼ਿਆਨਾ ਮਾਰਪੀਟ ਹੁੰਦੀ ਹੈ ਹਮਲਾ ਹੁੰਦਾ ਹੈ ਔਰ ਪੁਲਿਸ ਕਈ ਦਿਨ ਤੱਕ ਕਾਰਵਾਈ ਨਹੀਂ ਕਰਦੀ ਘਰ ਵਾਲਿਆਂ ਨੂੰ ਦਬਾਅ ਪਾਇਆ ਜਾਂਦਾ ਕਿ ਸਮਝੌਤਾ ਕਰ ਲੋ ਮੈਂ ਸਮਝਦਾ ਇਸ ਤੋਂ ਜ਼ਿਆਦਾ ਦਰਬਾਗੇਪੂਰਨ ਸਥਿਤੀ ਹੋ ਨਹੀਂ ਸਕਦੀ ਜਿਹੜੇ ਵੀ ਪੁਲਿਸ ਅਫਸਰ ਇਹਦੇ ਚ ਇਨਵੋਲਵ ਨਹੀਂ ਉਹਨਾਂ ਦੇ ਖਿਲਾਫ ਕੜੀ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਨੂੰ ਉਹਨਾਂ ਦੀਆਂ ਨੌਕਰੀਆਂ ਤੋਂ ਬਰਖਾਸਤ ਕਰਨਾ ਚਾਹੀਦਾ ਔਰ ਜਿਹੜੇ ਪੁਲਿਸ ਅਫਸਰਾਂ ਨੇ ਇਸ ਕੇਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਐਫ ਆਈ ਆਰ ਕ੍ਰਾਚ ਦੇਰੀ ਕੀਤੀ ਉਹਨਾਂ ਦੇ ਖਿਲਾਫ ਵੀ ਡਿਪਾਰਟਮੈਂਟਲ ਇਨਕੁਆਇਰੀ ਹੋ ਕੇ ਕਾਰਵਾਈ ਹੋਣੀ ਚਾਹੀਦੀ ਹੈ ਦੇਖੋ ਇੱਕ ਆਮ ਵਿਅਕਤੀ ਨਾਲ ਕੀ ਹਾਲ ਕਰਦੇ ਹੋਣਗੇ ਜਿਹੜੇ ਫੌਜ ਦੇ ਕਰਨਲ ਨੂੰ ਨਹੀਂ ਛੱਡ ਦਿੰਦੇ ਜਿਸੁੱਤੋਂ ਹੀ ਆਮ ਵਿਅਕਤੀ ਅਗਰ ਕਿਤੇ ਪੁਲਿਸ ਸਟੇਸ਼ਨ ਚਲਾ ਜਾਵੇ ਨਾ ਇੱਥੇ ਚੜ੍ਹ ਜੇ ਤਾਂ ਕੀ ਹਾਲ ਹੁੰਦਾ ਆਏਗਾ ਪੰਜਾਬ ਚ ਪੁਲਿਸ ਰਾਜ ਹੋਇਆ ਪਿਆ ਔਰ ਇਹ ਕੱਲੇ ਇੱਥੋਂ ਦੀ ਹੈ ਮੈਂ ਤਾਂ ਕਿਉਂਕਿ ਪਬਲਿਕ ਡੀਲਿੰਗ ਕਰਦਾ ਹਾਂ ਮੇਰੇ ਕੋਲ ਤਾਂ ਰੋਜ਼ ਲੋਕ ਆਉਂਦੇ ਜੋ ਐਸ ਐਚ ਓ ਡੀ ਐਸ ਪੀ ਐਸ ਐਸ ਪੀ ਇਸ ਸਮੇਂ ਉਹਨਾਂ ਦਾ ਜੋ ਵਿਵਹਾਰ ਹੈ ਜਨਤਾ ਦੇ ਪ੍ਰਤੀ ਜਿੰਨੀ ਅਸੰਵੇਦਨਸ਼ੀਲਤਾ ਜਨਤਾ ਦੇ ਪ੍ਰਤੀ ਮੈਂ ਤਾਂ ਉਹਦਾ ਬਿਆਨ ਨਹੀਂ ਕਰ ਸਕਦਾ ਸੋ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਐਕਸਪੋਜ਼ ਕੀਤਾ ਹੈ ਕਰਨਲ ਬਾਠ ਵਾਲੇ ਐਪੀਸੋਡ ਨੇ ਮੁੱਖ ਮੰਤਰੀ ਸਾਹਿਬ ਜਿੰਨੇ ਮਰਜੀ ਦਾਅਵੇ ਕਰੀ ਜਾਣ ਜਿੰਨੇ ਮਰਜੀ ਇਤਿਹਾਰ ਦੇ ਜਾਣ ਪਰ ਸਚਾਈ ਇਹ ਹੈ ਕਿ ਪੰਜਾਬ ਦੇ ਅੰਦਰ ਕਾਨੂੰਨ ਵਿਵਸਥਾ ਦੀ ਹਾਲਤ ਲਗਾਤਾਰ ਵਿਗੜਦੀ ਜਾ ਰਹੀ ਹੈ ਸੀਬੀਆਈ ਇਨਕੁਆਇਰੀ ਮੰਗ ਕਰ ਰਹੇ ਹੈ ਦੀ ਮੰਗ ਕਰ ਰਹੇ ਹੈ ਕੀ ਹੋ ਸਕਦਾ ਹੈ ਸਿਵਲੋ ਸੀਬੀਆਈ ਦੀ ਜਿਹੜੀ ਇਨਕੁਆਇਰੀ ਹੈ ਜਾਂ ਸਟੇਟ ਗਵਰਨਮੈਂਟ ਦੀ ਰეკਮੈਂਡੇਸ਼ਨ ਤੇ ਹੀ ਹੋ ਸਕਦੀ ਹੈ ਜੀ ਸਟੇਟ ਗਵਰਨਮੈਂਟ ਰეკਮੈਂਡ ਕਰੇਗੀ ਜ਼ਰੂਰ ਸੀਬੀਆਈ ਇਨਕੁਆਇਰੀ ਬਿਲਕੁਲ ਤੁਹਾਡੀ ਗੱਲ ਬਿਲਕੁਲ ਠੀਕ ਹੈ ਬੜੀ ਮਾੜੀ ਸਥਿਤੀ ਹੈ ਬੜੀ ਮੰਦ ਭਾਗੀ ਗੱਲ ਹੈ ਕਿ ਜਿਨ੍ਹਾਂ ਦੇ ਘਰ ਕੇ ਅਰਥਵਸਥਾ ਚੱਲਦੀ ਹੈ ਉਹ ਸੜਕਾਂ ਦੀ ਜੋ ਹਾਲਤ ਹੈ ਮੈਨੂੰ ਪਤਾ ਹੀ ਹੈ ਮੈਂ ਆਪ ਜਾ ਕੇ ਆਇਆ ਕੋਈ ਗਿਆ ਵੀ ਸੀ ਮੈਨੂੰ ਪਤਾ ਨਹੀਂ ਜੇ ਪਤਾ ਹੁੰਦਾ ਤਾਂ ਮੈਂ ਜ਼ਰੂਰ ਤੁਹਾਡੇ ਨਾਲ ਆ ਕੇ ਬੈਠਦਾ ਵਪਾਰੀ ਭਰਾਵਾਂ ਨਾਲ ਆ ਕੇ ਇੱਥੇ ਤਰਨੇ ਤੇ ਬੈਠਦਾ ਅੱਗੇ ਤੋਂ ਜਦੋਂ ਵੀ ਮੈਂ ਬੇਨਤੀ ਕਰਾਂਗਾ ਆਪਣੇ ਸਾਰੇ ਲੋਕਲ ਲੀਡਰ ਸਹਬਾਨ ਨੂੰ ਕਿ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਇਸ਼ੂ ਆਏ ਜ਼ਰੂਰ ਮੇਰੇ ਧਿਆਨ 'ਚ ਲੈ ਕੇ ਆਨ ਮੈਂ ਉਹਨਾਂ ਦੀ ਗੱਲ ਨੂੰ ਪੂਰ ਜ਼ੋਰ ਤਰੀਕੇ ਨਾਲ ਉਠਾਉਂਗਾ ਵੀ ਔਰ ਮੈਂ ਅੱਜ ਜੀ ਸਾਹਮਣ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਕਿ ਵੀ ਇਹ ਸੜਕ ਨੂੰ ਜਲਦ ਤੋਂ ਜਲਦ ਬਣਾਇਆ ਜਾਏ ਤੇ ਨਹੀਂ ਬਣਾਣਗੇ ਤੇ ਮੈਂ ਆਪ ਹੀ ਆਕੇ ਤੁਹਾਨੂੰ ਲਾਉਂਗਾ ਜੀ ਇਹ ਨਸ਼ੇ ਦੇ ਬਾਰੇ ਕੀ ਦੇਖੋ ਮੈਂ ਨਾ ਇਸ ਇਸ਼ੂ ਨੂੰ ਹਮੇਸ਼ਾ ਪੋਲਿਟਿਕਸ ਤੋਂ ਉੱਪਰ ਉੱਠ ਕੇ ਡੀਲ ਕਰਨ ਦਾ ਵਿਸ਼ਵਾਸ ਕਰਦਾ ਹਾਂ ਜੀ ਅਰੋਪ ਤਾਂ ਪੋਲਿਟਿਕਸ ਇੱਕ ਦੂਜੇ ਤੇ ਲਾ ਨਹੀਂ ਰਹੇ ਲੇਕਿਨ ਸਾਨੂੰ ਇਸ ਸੱਚਾਈ ਨੂੰ ਸਭ ਨੂੰ ਐਕਸੈਪਟ ਕਰਨਾ ਚਾਹੀਦਾ ਹੈ ਸਭ ਪੋਲਿਟੀਕਲ ਪਾਰਟੀਆਂ ਨੂੰ ਕਿ ਪੰਜਾਬ 'ਚ ਨਸ਼ੇ ਦੀ ਸਮੱਸਿਆ ਵੱਧਦੀ ਜਾ ਰਹੀ ਹੈ ਜੀ ਅਸੀਂ ਉਹਨੂੰ ਕੋਈ ਬਹਾਨਾ ਬਣਾ ਲਈਏ ਹੁੰਦਾ ਕਿ ਇਹ ਕਿ ਜਿਹੜੇ ਸਰਕਾਰ 'ਚ ਹੁੰਦੇ ਆ ਉਹ oppositon ਨੂੰ ਬਲੇਮ ਕਰਦੇ ਆ ਜਿ ਇਹ ਜਾਣ ਬੁਝ ਕੇ ਬਦਨਾਮ ਕਰਨ ਲਈ ਪੰਜਾਬ ਨੂੰ ਇਹ ਗੱਲਾਂ ਕਰ ਰਹੇ ਆ ਕੋਈ ਪੰਜਾਬ ਨੂੰ ਬਦਨਾਮ ਕਰਨ ਵਾਲੀ ਗੱਲ ਨਹੀਂ ਕਰ ਰਿਹਾ ਸੱਚਾਈ ਹੈ ਕਿ ਪੰਜਾਬ ਤੇ ਨਸ਼ਾ ਵਧਦਾ ਜਾ ਰਿਹਾ ਹੈ ਮੈਂ ਤਾਂ ਰੋਜ਼ ਪਿੰਡਾਂ ਜਾਣਾ ਇੱਕੋ ਹੀ ਸਵਾਲ ਮੇਰੇ ਸਾਹਮਣੇ ਆਦਾ ਹੈ ਸਾਡੇ ਬੱਚੇ ਬਹੁਤ ਬੁਰੀ ਦਰਾਂ ਨਾਲ 16 17 17 ਸਾਲ ਦੇ ਬੱਚੇ ਹੁਣ ਤਾਂ ਕੁੜੀਆਂ ਵੀ ਉਹਦੇ ਸ਼ਾਮਿਲ ਹੋ ਗਈਆਂ ਵਾਟਰ ਤੋਂ ਕਿਸ ਤਰ੍ਹਾਂ ਖੜਾ ਉਸ ਜਦੋਂ ਪੰਜਾਬ ਤੋਂ ਜੇ ਉਸ ਸਟੇਟ से ਜਾ ਰਿਹਾ ਜੀਡੀ ਕਾਲ ਦਾ ਇਸ ਕਰਕੇ ਇੱਕ ਬਾਰਡਰ ਤੇ ਤਾਂ ਦੇਖੋ ਸਟੇਟ ਦੇ ਸਾਡੇ ਜਿਹੜੇ ਬਾਰਡਰ ਨੇ ਉਹਨਾਂ ਦੇ ਉੱਤੇ ਕੋਈ ਬਹੁਤ ਜ਼ਿਆਦਾ ਚੈਕਿੰਗ ਹੁੰਦੀ ਨਹੀਂ ਆਪਾਂ ਵੀ ਦੇਖਦੇ ਆਪਾਂ ਵੀ ਰੋਜ਼ ਹਰਿਆਣੇ ਜਾ ਰਹੇ ਆਪਾਂ ਵੀ ਰੋਜ਼ ਹਿਮਾਚਲ ਦਾ ਇਹਦੀ ਕਮਜ਼ੋਰੀ ਹੈ ਕਿਉਂਕਿ ਇੰਟਰ ਸਟੇਟ ਬਾਰਡਰ ਨੇ ਉਹ ਤਾਂ ਸਟੇਟ ਗਵਰਨਮੈਂਟ ਹੀ ਦੇਖਦੀ ਹੈ ਨਾ ਉਹਦੇ 'ਚ ਤਾਂ ਪੁਲਿਸ ਦਾ ਹੀ ਰੋਲ ਹੈ ਉਹ ਇਹਨੂੰ ਨਹੀਂ ਮੁੱਦਾ ਬੜਾ ਵਿਧਾਨ ਸਭਾ ਦੇ ਵਿੱਚ ਉਠਾ ਮੈਂ ਉਹ ਵੀ ਕਹਿ ਰਿਹਾ ਹਾਂ ਨਾ ਇਸ ਕਰਕੇ ਸਾਨੂੰ ਪੰਜਾਬੀਆਂ ਨੂੰ ਸਾਰੇ ਪੋਲਿਟੀਕਲ ਪਾਰਟੀ ਦੇ ਲੋਕਾਂ ਨੂੰ ਪ੍ਰੈਸ ਨੂੰ ਸੋਸ਼ਲ ਲੀਡਰਸ ਨੂੰ ਜ਼ਰੂਰ ਇੱਕ ਜੁੱਟ ਹੋ ਕੇ ਸਿਰ ਜੋੜ ਕੇ ਬੈਠਣ ਦੀ ਲੋੜ ਹੈ ਕਿ ਭਈ ਨਸ਼ੇ ਦੇ ਇਸ ਕੋਡ ਨੂੰ ਕਿਵੇਂ ਪੰਜਾਬ ਤੋਂ ਕਟਣਾ ਹੈ ਸਰ ਚਲੋ ਦੇਰ ਆਏ ਦਰੁਸਤ ਆਏ ਮੈਂ ਹੱਥੇ ਕੋਈ ਪੋਲਿਟਿਕਲ ਟਿੱਕਟਪਨੀ ਨਹੀਂ ਕਰਨਾ ਚਾਹੁੰਦਾ ਕਿ ਪੀ 3 ਸਾਲ ਕਿਉਂ ਲੱਗ ਗਏ ਉਹਨਾਂ ਨੂੰ ਇਸ ਐਕਸ਼ਨ ਨੂੰ ਸ਼ੁਰੂ ਕਰਨ ਲੇਕਿਨ ਮੋਦੇਚ ਵੀ ਬੇਨਤੀ ਜ਼ਰੂਰ ਕਰਨੀ ਹੈ ਕਿ ਜਿਹੜਾ ਐਕਸ਼ਨ ਤੁਸੀਂ ਸ਼ੁਰੂ ਕੀਤਾ ਹੈ ਸਿਰਫ ਪੀਆਰ ਐਕਸਰਸਾਈਜ਼ ਨਾ ਰਾਜੇ ਕਿਉਂਕਿ ਦਿੱਲੀ ਚ ਆਪਾਂ ਚੋਣ ਆ ਰਹੇ ਆ ਮੋਰਲ ਬੜਾ ਡਾਊਨ ਹੈ ਤੇ ਕੁਝ ਨਾ ਕੁਝ ਆਪਾਂ 15 ਦਿਨ ਮਹੀਨਾ ਜਰਾ ਜ਼ੋਰ ਮਾਰ ਕੇ ਲੋਕਾਂ ਨੂੰ ਦਿਖਾਈਏ ਵੀ ਸਾਡੀ ਸਰਕਾਰ ਬੜੀ ਹੈ ਉਹਦੋਂ ਨੰਨੀ ਮਸਲਾ ਨਾ ਇਹ ਜਿਹੜੀ ਦਸ਼ਕਾਂ ਦੀ ਦਹਾਕੀਆਂ ਦੀ ਜਿਹੜੀ ਇਹ ਪ੍ਰੋਬਲਮ ਹੈ ਜਿਹੜਾ ਐਡਾ ਵੱਡਾ ਨੈਟਵਰਕ ਹੈ अगर ਤੁਸੀਂ ਇਹਨੂੰ ਡਿਸਟਰੋਏ ਕਰਨਾ ਹੈ ਅਗਰ ਤੁਸੀਂ ਇਹਨੂੰ ਤੋੜਨਾ ਹੈ ਅਗਰ ਤੁਸੀਂ ਇਹਨੂੰ ਖਤਮ ਕਰਨਾ ਹੈ ਇਹਦੇ ਲਈ ਸਸਟੇਨਡ ਕੰਸਿਸਟੈਂਟ ਐਫਰਟ ਕਰਨੇ ਪੈਣਗੇ ਸਟੇਟ ਗਵਰਨਮੈਂਟ ਨੂੰ ਸੈਂਟਰਲ ਗਵਰਨਮੈਂਟ ਨੂੰ ਮਿਲ ਕੇ ਕਰਨੇ ਪੈਣਗੇ ਸਾਡੀ ਸੈਂਟਰਲ ਗਵਰਨਮੈਂਟ ਬੜੀਏ ਦੇ ਪ੍ਰਤੀ ਸincere ਹੈ ਪਿਛਲੇ ਲਗਭਗ 1.5-2 ਸਾਲ ਜੇ ਤੁਸੀਂ ਦੇਖੋਗੇ NIA ਨੇ ਬਹੁਤ ਬੜੀਆਂ-ਬੜੀਆਂ ਰੇਟਸ ਕੀਤੀਆਂ ਜਿਹੜੇ ਡੱਕ ਦੇ ਪੈਗਲਰਸ ਨੇ ਜਿਹੜੇ ਸਮਗਲਰਸ ਨੇ ਉਸ ਨੈਟਵਰਕ ਨੂੰ ਤੋੜਨ ਲਈ ਮੈਂ ਚਾਹਨਾ ਕਿ ਸੈਂਟਰਰ اور سٹیٹ ملن سارے ਪੋਲੀਟੀਕਲ ਪਾਰਟੀਆਂ ਦੇ ਲੋਕ ਵੀ ਇੱਕਜੁੱਟ ਹੋਣ ਇੱਕ رائے ਬਣਾਉਣ ਕਿ ਯਾਰ ਚਾਹੇ ਕੋਈ ਹੋਏ ਜੋ ਵਿਅਕਤੀ ਨਸ਼ਾ ਵੇਚਦਾ ਹੈ ਜਿਹਦੀ ਕਿਸੇ ਵੀ ਤਰ੍ਹਾਂ ਦੀ ਭਾਗੀਦਾਰੀ ਦੀ ਉਹਨੂੰ ਕੋਈ ਨਹੀਂ ਬਚਾਏਗਾ ਉਹਦੇ ਖਿਲਾਫ ਕ action ਹੁੰਦਾ ਸਭ ਉਹਦਾ ਵੈਲਕਮ ਕਰਾਂਗੇ ਸਭ ਸਰਕਾਰ ਦੇ ਨਾਲ ਖੜੇ ਹੋ ਜਾਵਾਂਗੇ ਇਸ ਮਾਮਲੇ 'ਚ ਔਰ ਸਰਕਾਰ ਵੀ ਇਹਨੂੰ ਪੋਲਿਟੀਕਲ ਤੋਂ ਉੱਪਰ ਉੱਠ ਕੇ ਸਭ ਨੂੰ ਨਾਲ ਲੈ ਕਰਕੇ ਕਿਉਂਕਿ ਇਹ ਇਸ਼ੂ ਪੰਜਾਬ ਦਾ ਇਸ਼ੂ ਹੈ ਪੰਜਾਬ ਦੀ ਜਵਾਨੀ ਨੂੰ ਬਚਾਉਣ ਦਾ ਇਸ਼ੂ ਹੈ ਸੋ ਇਸ ਕਰਕੇ ਸਾਡੀ ਪਾਰਟੀ ਤਾਂ ਹਮੇਸ਼ਾ ਇਹ ਗੱਲ ਕਹਿੰਦੀ ਰਹੀ ਹੈ ਭਾਵੇਂ ਮੈਂ ਅੱਜ opposition ਪਾਰਟੀ 'ਚ ਐ ਲੇਕਿਨ ਮੈਂ ਅੱਜ ਬੜੀ ਜ਼ਿੰਮੇਵਾਰੀ ਨਾਲ ਗੱਲ ਕਹਿ ਰਿਹਾ ਕਿ ਸਰਕਾਰ ਤਗੜੀ ਹੋ ਕੇ ਲੜਾਈ ਲੜੇ ਅਸੀਂ ਤਗੜੇ ਹੋ ਕੇ ਦਨਾਂ ਸਾਡੀ ਜਿੱਥੇ ਰੋੜ ओके थैंक यू सर जीतीक अल्लाह ਸਾਡੇ ਵਿਚਕਾਰ ਡਾਕਟਰ ਸੁਹਾਸ਼ ਸ਼ਰਮਾ ਜੀ ਜਿਹੜੇ ਕਿ ਭਾਜਪਾ ਪੰਜਾਬ ਦੇ ਵਾਈਸ ਵਿਧਾਨ ਨੇ ਤੇ ਸੰਗਠਨ ਦਾ ਬੜੇ ਲੰਬੇ ਹੱਸੇ ਤੋਂ ਜੁੜਿਓ ਨੇ ਤੇ ਸਾਡੇ ਅਨੰਦਪੁਰ ਸਾਹਿਬ ਲੋਕ ਸਭਾ ਦੇ ਵਿੱਚ ਇਲੈਕਸ਼ਨ ਵੀ ਲੜਿਆ ਨੇ ਐਮਪੀ ਦਾ ਤੋਂ ਅੱਜ ਸਾਡੇ ਮੱਦੇ ਆਏ ਨੇ ਕਿ ਜੋ ਨਰਿੰਦਰ ਭਾਈ ਮੋਦੀ ਜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਨੇ ਸ਼ੀਦਿਆ ਸਾਲ ਭਗਤ ਸਿੰਘ ਜੀ ਦੇ ਪਿੰਡ ਖਡਰਗਣਾ ਵਾਸਤੇ ਕੁਝ ਪ੍ਰੋਜੈਕਟ ਨਵੇਂ ਜਿਹੜੇ ਆ ਦਿੱਤੇ ਨੇ ਤਾਂ ਉਹਨਾਂ ਦੇ ਨਾਮ ਦੇ ਦਿੱਤੇ ਨੇ ਉਹਦੇ ਬਾਰੇ ਜਾਣਕਾਰੀ ਸਾਨੂੰ ਕਿਉਂਕਿ ਇਹਨਾਂ ਦਾ ਬੜਾ ਸਹਿਯੋਗ ਰਿਹਾ ਸਵਾਜੀ ਦਾ ਇਹ ਬੜਾ ਬਾਰ-ਬਾਰ ਭਗਤ ਸਿੰਘ ਜੀ ਦੇ ਪਿੰਡ ਨੂੰ ਲੈ ਕੇ ਜੱਤੀ ਪਿੰਡ ਨੂੰ ਲੈ ਕੇ ਉੱਪਰ ਬਾਰ-ਬਾਰ ਮਿਲਦੇ ਰਹੇ ਨੇ ਕਿ ਇੱਥੇ ਕੁਛ ਆ ਕੁਛ ਜਿਹੜਾ ਭਗਤ ਸਿੰਘ ਦੇ ਪਿੰਡ ਦੇ ਨਿਮਿਤ ਜਿਹੜਾ ਵਾਸੀਂ ਕਰ ਸਕੀਏ ਜੋ ਵੀ ਕਰ ਸਕਦੇ ਆ ਜੋਰ ਲਾਈਏ ਇਹ ਪੂਰੇ ਆਪਣੇ ਐਫਰਟਸ ਲਗਾ ਰਹੇ ਨੇ ਤਾਂ ਉਹਦੇ ਸਦਕਾ ਸਾਨੂੰ ਜਿਹੜਾ ਹੈ ਨਵਾਂ ਕੋਈ ਪ੍ਰੋਜੈਕਟ ਜੁੜੇ ਨੇ ਉਹਦੇ ਬਾਰੇ ਜਾਣਕਾਰੀ ਜਿਹੜੀ ਸਾਨੂੰ ਆ ਇਹ ਨਵੇਂ ਸ਼ਹਿਰ ਵਾਸਤੇ ਡਾਕਟਰ ਸਵਾਸ਼ ਸ਼ਰਮਾ ਜੀ ਦੇਣਗੇ ਮੈਂ ਸਵਾਸ਼ ਸ਼ਰਮਾ ਜੀ ਨੂੰ ਕਹਿਣਾ ਕਿ ਉਹ ਤੁਹਾਡੇ ਨਾਲ ਰੂ ਰੂ ਹੋਵ ਮੈਸਰ